ਅੱਜ ਮੁੱਖ ਮੰਤਰੀ ਪਹੁੰਚੇ। ਆਪਾਂ ਤੇ ਇੱਕ ਦਿਨ ਚ Bhagwant Mann ਨੂੰ ਬਣਾ ਲਿਆ। ਆ ਕੀ ਕੀਤਾ ਤੁਹਾਡੇ? ਪਰਸੋਂ ਚੌਥੇ ਕੱਲ ਆਇਆ ਸੀ, ਪਰਸੋਂ ਆਇਆ ਸੀ, ਕੱਲ ਕੱਲ ਆਇਆ ਸੀ। ਸਾਰਾ ਬਾਜ਼ਾਰ ਬੰਦ ਸੀ, ਪੁਲਿਸ ਆਈ, ਬਾਜ਼ਾਰ ਬਾਜ਼ਾਰ ਬੰਦ ਕਰਤਾ। ਅੱਜ ਹੁਣੀ ਮੌੜ ਮੰਡੀ ਗਿਆ, ਸੱਤ ਪੁਲਿਸ ਆਈ, ਸਾਰੀਆਂ ਦੁਕਾਨਾਂ ਦੇ ਸ਼ਟਰ ਬੰਦ ਕਰਤੇ, ਸਾਰਿਆਂ ਨੂੰ ਅੰਦਰ ਕਰਤੇ, ਕਹਿੰਦੇ ਇਹ ਤਾਂ ਰੋਡ ਸ਼ੋਅ ਟੱਪਣਾ ਹੈ। ਜੇ ਮੁੱਖ ਮੰਤਰੀ ਹੈ ਤੇ ਫਿਰ ਦੁਕਾਨ ਬੰਦ ਕਰਨ ਦੀ ਕੀ ਲੋੜ ਹੈ? ਦੁਕਾਨਾਂ ਨੂੰ ਲਾ ਕੇ ਮਿਲੇ। ਪਰ ਨਹੀਂ, ਉਹ ਫੀਲਿੰਗ ਲੈ ਰਿਹਾ ਕਿ ਮੈਂ ਮੁੱਖ ਮੰਤਰੀ ਹਾਂ, ਬਾਦਸ਼ਾਹ ਹਾਂ। ਅਸਲੀ ਮੁੱਖ ਮੰਤਰੀ ਸੀ ਬਾਦਲ, ਬਾਦਲ ਸਾਹਿਬ ਤੁਹਾਡੇ ਵਿੱਚ ਹੀ ਰਹਿੰਦੇ ਸੀ। ਬੀਬੀ ਜੀ ਤੁਹਾਡੇ ਹਲਕੇ 'ਚ ਤੁਸੀਂ ਬੀਬੀ ਜੀ ਮੁੱਖ ਮੁੱਖ ਮੰਤਰੀ ਦੀ ਧਰਮ ਪਤਨੀ ਸੀ, ਇਕੱਲੇ ਕਾਰ ਚਲਾਉਂਦੇ ਸੀ ਕਿ ਨਹੀਂ ਤੁਹਾਡੇ ਕੋਲੇ ਹੈ? ਇਹ ਇਹਦੀ ਇਹਦੀ ਘਰ ਵਾਲੀ ਦੇਖੋ, ਮੈਨੂੰ ਲੱਗਦਾ ਪੰਜਾਹ ਜੀਪਾਂ ਨਾਲ ਜਾਂਦੀਆਂ ਪੁਲਿਸ, ਐਸਐਸਪੀ, ਡੀਸੀ ਨਾਲ, ਇਹਦੀ ਮਾਤਾ ਨਾਲ ਵੀ, ਇਹਦੀ ਭੈਣ ਨਾਲ ਵੀ। ਆ ਆਮ ਆਦਮੀ ਪਾਰਟੀ ਹੈ। ਅੱਜ ਇੱਥੇ ਬੀਬੀਆਂ ਬੈਠੀਆਂ ਯਾਦ ਕਰਦੀਆਂ ਹੋਣੀਆਂ ਬਾਦਲ ਸਾਹਿਬ ਨੂੰ, ਕਿਉਂਕਿ ਬਾਦਲ ਸਾਹਿਬ ਹਰ ਮਹੀਨੇ ਆਟਾ ਦਾਲ ਦਿੰਦੇ ਸੀ, ਸ਼ਗਨ ਦਿੰਦੇ ਸੀ, ਪੈਨਸ਼ਨਾਂ ਦਿੰਦੇ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਕੀਤੀ। ਸੱਤ ਸਾਲ ਹੋ ਗਏ ਸਾਰਾ ਬੰਦ ਹੋਏ ਨੂੰ। ਤੁਸੀਂ ਇੱਥੇ ਬੈਠੇ ਹੋ, ਸਾਰਿਆਂ ਨੂੰ ਟਿਊਬਵੈੱਲ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤੇ, ਤੁਹਾਡੀਆਂ ਨਹਿਰਾਂ ਬਾਦਲ ਸਾਹਿਬ ਨੇ ਬਣਾਈਆਂ, ਕੱਸੀਆਂ ਬਾਦਲ ਸਾਹਿਬ ਨੇ ਬਣਾਈਆਂ, ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ, ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਇਆ, ਮੰਡੀਆਂ ਬਾਦਲ ਸਾਹਿਬ ਬਣਾਈਆਂ, ਸੇਮ ਤੋਂ ਕੱਢਿਆ ਬਾਦਲ ਸਾਹਿਬ ਨੇ। ਪਰ ਜਦੋਂ ਵੋਟਾਂ ਦਾ ਸਮਾਂ ਆਉਂਦਾ ਹੈ, ਮਸਾਂ ਮਸਾਂ ਲੜ ਲੁੜ ਕੇ ਅੱਗੇ ਵਧੀਦਾ, ਕਈ ਵਾਰ ਤਾਂ ਹਰਾ ਦਿੰਦੇ ਹਾਂ। ਫਿਰ ਆਪਾਂ ਕਿਵੇਂ, ਜੇ ਆਪ ਹੀ ਨਹੀਂ ਇਨਸਾਫ ਦਿੰਦੇ ਤੁਸੀਂ, ਫਿਰ ਤੁਸੀਂ ਲੀਡਰਾਂ ਤੋਂ ਕਿਉਂ ਇਨਸਾਫ ਚਾਹੁੰਦੇ ਹੋ? ਜੇ ਆਪ ਹੀ ਫੈਸਲੇ ਕਰਦੇ ਹੋ, ਫਿਰ Bhagwant Mann ਵਰਗਾ ਮਿਲੂ ਤੁਹਾਨੂੰ ਜਿਹੜਾ ਨਾਲੇ ਕੁੱਟੂ। ਤੁਸੀਂ ਆਹ ਦੇਖ ਲਓ ਬਾਰਡਰ ਤੇ ਕੀ ਕੀਤਾ ਇਹਨਾਂ ਨੇ, ਤੁਹਾਨੂੰ ਟੱਪਣ ਨਹੀਂ ਦਿੱਤਾ। Bhagwant Mann ਤੇ ਹਮੇਸ਼ਾ ਇਕੱਠੇ ਹੋ ਗਏ। ਇਸ ਕਰਕੇ ਮਲੋਟ ਵਾਲਿਓ, ਆਹ ਜਿਹੜੇ ਦਸ ਸਾਲ ਆਪਾਂ ਖਰਾਬ ਕੀਤੇ ਨਾ, ਜੇ ਨਾ ਕੀਤੇ ਹੁੰਦੇ ਬਹੁਤ ਅੱਗੇ ਚਲੇ ਜਾਣਾ ਸੀ। ਅਸੀਂ ਤਾਂ ਇੱਥੇ ਇਹੋ ਜਿਹੀਆਂ ਚੀਜ਼ਾਂ ਬਣਾਉਣ ਲੱਗੇ ਸੀ, ਪਛਾਣ ਨਹੀਂ ਆਉਣੀ ਸੀ, ਪਰ ਆਪਾਂ ਆਪਣਾ ਨੁਕਸਾਨ ਕਰ ਲਿਆ। ਉਹ ਦਸ ਸਾਲ ਬਾਦਲ ਸਾਹਿਬ ਦੇ ਦੇਖੋ, ਏਮਜ਼ ਵਰਗੇ ਹਸਪਤਾਲ ਆ ਗਏ, ਪਾਵਰ ਪਲਾਂਟ ਆ ਗਏ, ਰਿਫਾਈਨਰੀਆਂ ਆ ਗਈਆਂ, ਕਿੰਨਾ ਕੁਛ ਆ, ਸੜਕਾਂ। ਅੱਜ ਮਲੋਟ ਤੋਂ ਤੁਸੀਂ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਕਿੰਨਾ ਸੌਖਾ ਜਾਂਦੇ ਹੋ। ਸੜਕਾਂ ਦੇਖੋ, ਆ ਸਾਰੀਆਂ ਉਦੋਂ ਦੀਆਂ ਮਨਜ਼ੂਰ ਹੈ। ਆਹ ਤਾਂ ਆਪਣੀ ਸਰਕਾਰ ਨੇ ਆਈ ਤਾਂ ਹੌਲੀ ਹੌਲੀ ਕੰਮ ਚੱਲਦਾ ਰਿਹਾ। ਜੇ ਆਪਣੀ ਹੁੰਦੀ ਆ ਸਾਰੀਆਂ ਚੀਜ਼ਾਂ ਉਹ ਪੰਜ ਛੇ ਸਾਲ ਪਹਿਲਾਂ ਹੀ ਬਣ ਜਾਣੀਆਂ ਸੀ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ, ਤੁ- ਤੁਸੀਂ ਪਰਿਵਾਰ ਦੇ ਮੈਂਬਰ ਹੋ। ਮੈਂ ਇੱਥੇ ਕੋਈ ਲੈਕਚਰ ਦੇਣ ਨਹੀਂ ਆਇਆ, ਮੈਂ ਪਰਿਵਾਰ ਵਾਂਗੂ ਬਹਿਣ ਆਇਆ ਤੁਹਾਡੇ ਨਾਲ। ਤੁਹਾਡੇ ਤੇ ਜਿੰਨਾ ਤੁਹਾਡਾ ਹੱਕ ਮੇਰੇ ਤੇ ਹੈ, ਉਨਾ ਹੀ ਮੇਰਾ ਹੱਕ ਤੁਹਾਡੇ ਤੇ ਹੈ।
ਦੇਖੋ, ਮੇਰੀ ਮਾਤਾ ਨੇ ਤੁਹਾਨੂੰ ਸਹੀ ਮੈਨੇ ਤੇ ਮੇਰੇ ਨਾਲੋਂ ਵੱਧ ਪਿਆਰ ਕੀਤਾ। ਕਈ ਵਾਰ ਮੇਰੇ ਨਾਲ ਲੜ ਜਾਂਦੇ ਸੀ, ਬਾਦਲ ਸਾਹਿਬ ਮਲੋਟ ਵਾਸਤੇ ਆ ਦੇਣਾ, ਮਲੋਟ ਵਾਸਤੇ ਆ ਦੇਣਾ, ਤੇ ਉੱਥੇ ਸੀਐਮ ਹਾਊਸ 'ਚ ਖਾਸ ਆਵਾਜ਼ ਆਉਂਦੀ ਸੀ, ਕੋਈ ਮਲੋਟ ਵਾਲਾ ਤਾਂ ਨਹੀਂ ਆਇਆ। ਇਸ ਕਰਕੇ ਮੈਂ ਬੇਨਤੀ ਕਰਦਾ, ਵਾਪਸ ਆਪਣਾ ਸਰਕਾਰ ਲੈ ਕੇ ਆਈਏ। ਆਹ ਇਲਾਕਾ ਤਾਂ ਪੰਜਾਬ ਤਾਂ ਬਚੂਗਾ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵਾਪਸ ਆਊਗੀ ਤੇ ਬਾਦਲ ਪਰਿਵਾਰ ਦੇ ਵਿੱਚ ਫਿਰ ਤੋਂ ਅਸੀਂ ਇੱਥੇ ਸਰਕਾਰ ਚੀਫ ਮਿਨਿਸਟਰ ਬਣਾਂਗੇ। ਸੀ ਬੌਬੀ ਮਾਨ ਜੀ, ਬੌਬੀ ਮਾਨ ਜੀ ਜ਼ੋਰਾ ਸਿੰਘ ਮਾਨ ਦੇ ਬੇਟੇ ਹੈ। ਜ਼ੋਰਾ ਸਿੰਘ ਮਾਨ ਉਹ ਇਨਸਾਨ ਸੀ, ਜਦੋਂ ਅੱਤਵਾਦ ਦਾ ਵੇਲਾ ਸੀ ਨਾ, ਉਦੋਂ ਕੋਈ ਪਤਾ ਨਹੀਂ ਹੁੰਦਾ ਸੀ ਕਦੋਂ ਹਮਲਾ ਹੋ ਜਾਊਗਾ। ਇਕੱਲੇ ਸ਼ਖਸ ਸੀ ਜਿਹੜੇ ਬਾਦਲ ਸਾਹਿਬ ਦੇ ਨਾਲ ਪਿਛਲੀ ਸੀਟ ਤੇ ਬਹਿੰਦੇ ਸੀ ਬੰਦੂਕ ਲੈ ਕੇ, ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ। ਉਹ ਪਰਿਵਾਰ ਸੀ ਬਾਦਲ ਸਾਹਿਬ ਤੇ ਜ਼ੋਰਾ ਸਿੰਘ ਮਾਨ ਸਕੇ ਭਰਾਵਾਂ ਨਾਲੋਂ ਜ਼ਿਆਦਾ ਪਿਆਰ ਸੀ, ਇੱਕ ਦੂਜੇ ਵਾਸਤੇ ਜਾਨ ਦੇਣ ਨੂੰ ਤਿਆਰ ਸੀ। ਤੁਸੀਂ ਜਾਣਦੇ ਹੋ ਜ਼ੋਰਾ ਸਿੰਘ ਮਾਨ ਜੀ ਤਿੰਨ ਵਾਰ ਐਮਪੀ ਬਣੇ, ਕਿਉਂ? ਉਹ ਖੜਨ ਵਾਲੇ, ਲੜਨ ਵਾਲੇ, ਪਾਰਟੀ ਦੇ ਵਫਾਦਾਰ। ਐ ਜਿਹੇ ਲੀਡਰ ਜਦੋਂ ਪਾਰਟੀ ਚੋਂ ਚਲੇ ਜਾਂਦੇ ਨਾ, ਬਹੁਤ ਕਮੀ ਹੁੰਦੀ ਹੈ। ਇਸ ਕਰਕੇ ਆਹ ਵੀ ਆਪਣੇ ਪਰਿਵਾਰ ਦੇ ਹਿੱਸਾ ਹੈ। ਮਲੋਟ ਵਾਲਿਓ, ਮੈਂ ਤੁਹਾਨੂੰ ਇੱਕ ਸੱਚੀ ਦੱਸਾਂ, ਸੱਚੀ ਸ਼ਰਧਾਂਜਲੀ ਬਾਦਲ ਸਾਹਿਬ ਨੂੰ ਹੋਊਗੀ ਜੇ ਘੱਟ ਤੋਂ ਘੱਟ ਫਿਰ ਚਾਲੀ ਹਜ਼ਾਰ ਤੇ ਵਧਾਓ ਤੁਸੀਂ। ਕੋਈ ਹੱਕਦਾਰ ਹੀ ਨਹੀਂ ਹੈ, ਕੋਈ ਵੋਟ ਦਾ ਹੱਕਦਾਰ ਹੀ ਨਹੀਂ ਹੈ ਨਾ ਇੱਥੇ। ਇੱਥੇ ਤਾਂ ਜਿਵੇਂ ਨਾ ਨਾਕਾ ਲਾਇਆ ਹੁੰਦਾ, ਐਂ ਤਾਂ ਪਿੰਡ ਪਿੰਡ ਨਾਕਾ ਚਾਹੀਦਾ ਕਿ ਅਸੀਂ ਦਿੱਲੀ ਵਾਲੀਆਂ ਪਾਰਟੀ ਨੂੰ ਵੜਨ ਨਹੀਂ ਦੇਣਾ, ਅਸੀਂ ਆਪਣੀ ਖੇਤਰੀ ਪਾਰਟੀ ਪੰਜਾਬ ਦੀ, ਆ ਪੰਜਾਬ ਦੀ ਪਾਰਟੀ ਹੈ, ਤੁਹਾਡੀ ਹੈ, ਗਰੀਬ ਹੈ, ਕਿਸਾਨ ਦੀ, ਵਪਾਰੀ ਦੀ, ਤੁਹਾਡੀ ਪਾਰਟੀ ਅਕਾਲੀ ਦਲ ਹੈ। ਅਸੀਂ ਜਿਉਣਾ ਮਰਨਾ ਪੰਜ ਤੁਹਾਡੇ ਵਾਸਤੇ ਹੈ। ਆ ਦਿੱਲੀ ਵਾਲਿਆਂ ਨੂੰ ਕੋਈ ਪਰਵਾਹ ਹੈ? ਨਾ ਬੀਜੇਪੀ ਨੂੰ, ਨਾ ਕਾਂਗਰਸ ਨੂੰ ਤੇ ਨਾ ਝਾੜੂ ਵਾਲਿਆਂ ਨੂੰ। ਆ ਝਾੜੂ ਵਾਲੇ ਇੱਥੇ ਲੱਗ ਲੜੀ ਜਾਂਦੇ ਆ, ਦਿੱਲੀ ਇਕੱਠੇ ਆ, ਚੰਡੀਗੜ੍ਹ ਇਕੱਠੇ ਆ। ਚੰਡੀਗੜ੍ਹ ਆ ਕੇ ਉਹਨਾਂ ਨੇ ਕਿਹਾ ਚੰਡੀਗੜ੍ਹ ਨੂੰ ਨਵਾਂ ਸਟੇਟ ਬਣਾਵਾਂਗੇ। ਇਹ ਜਿਹੇ ਤੱਕ ਕਰਦੇ ਆ। ਤੇ ਹੋਰ ਦੱਸਾਂ ਮੈਂ ਤੁਹਾਨੂੰ, ਆ Bhagwant Mann ਨੇ ਜਿਹੜੇ ਚਾਲੀ ਅੱਜ ਜਿਹੜੇ ਨਹਿਰੀ ਪਟਵਾਰੀਆਂ ਨੂੰ ਡਿਸਮਿਸ ਕੀਤਾ ਨਾ ਚਾਰ ਸੌ ਨੂੰ, ਤੁਹਾਨੂੰ ਪਤਾ ਕਿਸ ਵਾਸਤੇ ਕੀਤਾ? ਕਿਹਨੂੰ ਪਤਾ ਹੈ? ਉਹ ਹੱਥ ਖੜੇ ਕਰੇ ਸਾਰਿਆਂ ਨੂੰ। ਤੁਹਾਨੂੰ ਨਹੀਂ ਦੱਸਾਂ ਕਿਉਂ ਕੀਤਾ? ਕੇਜਰੀਵਾਲ ਨੇ Bhagwant Mann ਨੂੰ ਕਿਹਾ ਕਿ ਹਰਿਆਣੇ ਦਾ ਇਲੈਕਸ਼ਨ ਆ ਗਿਆ ਛੇ ਮਹੀਨੇ ਨੂੰ ਅਸੈਂਬਲੀ ਦਾ। ਕੇਜਰੀਵਾਲ ਬਿਆਨ ਦਿਆ ਹਰਿਆਣੇ 'ਚ ਕਿ ਪੰਜਾਬ ਤੋਂ ਪਾਣੀ ਮੈਂ ਦਊਂਗਾ, ਨਹਿਰੀ ਪਾਣੀ ਹਰਿਆਣੇ ਨੂੰ। Bhagwant Mann ਦਾ ਆਪਣਾ ਕੇਸ ਸੁਪਰੀਮ ਕੋਰਟ ਚੱਲ ਰਿਹਾ ਹੈ, ਸੁਪਰੀਮ ਕੋਰਟ ਨੇ ਸਟੇਟਸ ਮੰਗਿਆ। ਸੋ Bhagwant Mann ਨੇ ਬੁਲਾਏ ਪਟਵਾਰੀ ਤੇ ਕਿਹਾ ਤੁਸੀਂ ਲਿਖ ਕੇ ਦੇ ਦਿਓ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਹੈ, ਸਾਡੇ ਕੋਲ ਵਾਧੂ ਪਾਣੀ ਹੈ।
ਆਹ ਤਾਂ ਦਲੇਰ ਹੈ। ਆਹ ਜਿਹੜੇ ਪਟਵਾਰੀ ਜਿਨ੍ਹਾਂ ਨੇ ਕਿਹਾ ਸੀ ਨਹੀਂ ਲਿਖ ਕੇ ਦਿੰਦੇ, ਚਾਰ ਸੌ ਨੂੰ ਨੌਕਰੀ ਚੋਂ ਕੱਢਤਾ ਪਿਛਲੇ ਮਹੀਨੇ ਪੰਦਰਾਂ ਦਿਨਾਂ ਦੇ ਅੰਦਰ ਨੌਕਰੀ ਚੋਂ ਕੱਢਤਾ। ਮੈਂ ਤਾਂ ਧੰਨਵਾਦ ਕਰਦਾ ਉਹਨਾਂ ਦਾ। ਜੇ ਉਹ ਲਿਖ ਕੇ ਦੇ ਦਿੰਦੇ ਐ, ਜਿਹੜਾ ਥੋੜਾ ਮੋਟਾ ਪਾਣੀ ਬਚਿਆ ਉਹਨੇ ਹਰਾਸ ਸੁਪਰੀਮ ਕੋਰਟ ਤੋਂ ਆਰਡਰ ਕਰਾ ਕੇ ਹਰਿਆਣੇ ਨੂੰ ਦੇ ਦੇਣਾ, ਫਿਰ ਆਪਾਂ ਨੂੰ ਬਚੂਗਾ ਕੀ? ਆਹ ਦਿੱਲੀ ਵਾਲੀਆਂ ਪਾਰਟੀਆਂ ਜਿਨ੍ਹਾਂ ਨੂੰ ਤੁਹਾਡੇ ਨਾਲ ਨਹੀਂ ਲਗਾ, ਉਹ ਤਾਂ ਜਿੱਤਣ ਆਉਂਦੀਆਂ ਇੱਥੇ। ਜਿਵੇਂ ਕਾਂਗਰਸ ਨੇ ਸਾਰਾ ਪਾਣੀ ਅੱਧਾ ਰਾਜਸਥਾਨ ਨੂੰ ਦੇਤਾ, ਉਹਨੇ ਹਰਿਆਣੇ ਨੂੰ ਦੇ ਦੇਣਾ, ਤੇ ਆਪਾਂ ਕੀ ਕਰਾਂਗੇ? ਇਸ ਕਰਕੇ ਵਾਪਸ ਆਪਾਂ ਆਪਣੀ ਸਰਕਾਰ ਲਿਆਈਏ ਤੇ ਤਰੱਕੀ ਕਰੀਏ, ਤਾਂ ਹੀ ਆਪਣੇ ਕੋਲ ਕੋਈ ਹੋਰ ਕੋਈ ਚਾਰਾ ਨਹੀਂ ਹੈ। ਹਰਪ੍ਰੀਤ ਜੀ, ਹੁਣ ਆਹ ਸਾਰੀ ਟੀਮ ਤੁਹਾਡੀ ਆ, ਤੁਹਾਡਾ ਵਧਾਈ ਦਿੰਦਾ। ਇੱਕ ਤਾਂ ਗਰਮੀ, ਮੈਂ ਕਿਹਾ ਤੁਹਾਨੂੰ ਮੈਨੂੰ ਲੱਗਦਾ ਪੰਤਾਲੀ, ਛਿਆਲੀ, ਸੰਤਾਲੀ ਡਿਗਰੀ ਤੋਂ ਹੋਇਆ ਪਿਆ, ਪਰ ਤੁਹਾਨੂੰ ਮੈਨੂੰ ਕੋਈ ਬੰਦਾ ਦੱਸਦਾ ਹੈ, ਕਹਿੰਦਾ ਜੀ ਜਿਹੜਾ ਜੂਨ ਪਹਿਲੀ ਨੂੰ ਇਲੈਕਸ਼ਨ ਹੈ ਉਹਦਾ ਫਾਇਦਾ ਅਕਾਲੀ ਦਲ ਨੂੰ ਹੋਣਾ ਹੈ, ਕਿਉਂਕਿ ਅਕਾਲੀ ਵਰਕਰ ਹੀ ਗਰਮੀ ਝੱਲ ਝੱਲ ਸਕਦੇ ਆ, ਕਾਂਗਰਸੀ ਤਾਂ ਝੱਲ ਹੀ ਨਹੀਂ ਸਕਦੇ।
ਬੋਲੇ ਸੋ ਨਿਹਾਲ।
ਸੋ ਇਸ ਕਰਕੇ ਸਾਰੀ ਟੀਮ ਜਿਹੜੀ ਬੈਠੀ ਹੈ ਮਲੋਟ ਵਾਲੀ, ਦਿਨ ਰਾਤ ਲਾ ਦਿਓ। ਦੇਖੋ ਤਿੰਨ ਮਹੀਨੇ ਹੋ ਗਏ ਮੈਨੂੰ ਘਰੋਂ ਨਿਕਲੇ ਨੂੰ। ਤੁਹਾਡੇ ਇਹਦੇ ਬਾਅਦ ਮੈਂ ਮੁਕਤਸਰ ਜਾਣਾ, ਮੁਕਤਸਰ ਦੇ ਬਾਅਦ ਮੈਂ ਜਲੰਧਰ ਜਾਣਾ, ਕੱਲ ਤੋਂ ਹੁਸ਼ਿਆਰਪੁਰ ਉਧਰਲੇ ਪਾਸੇ ਮੈਂ ਘੇਰਾ ਪਾ ਕੇ ਪੂਰੇ ਪੰਜਾਬ ਦਾ ਆ ਰਿਹਾ। ਐਤਕੀ ਇਤਿਹਾਸਿਕ ਰਿਜ਼ਲਟ ਹੋਣਗੇ, ਮੈਂ ਤੁਹਾਨੂੰ ਅੱਜ ਦੱਸਦਾ।